ਕੰਮ ਬਹੁਤ ਪੁਰਾਣਾ ਹੈ ਵੀਰ ਜੀ ਆਪਣਾ, ਘੱਟ ਤੋਂ ਘੱਟ ਸੱਤਰ ਸਾਲ ਪੁਰਾਣਾ ਕੰਮ ਹੈ ਜੀ। ਪੂਰਾ ਦੋਨੋਂ ਸਾਈਡ ਫੁੱਲ ਲੇਅਰ ਭਰੀ ਹੈ ਜੀ, ਇਹ ਨਹੀਂ ਹੈਗਾ ਵੀ ਪੁੱਟੀ ਭਰ ਕੇ ਇਹਨੂੰ ਰੰਗ ਕਰਾਂਗੇ।
ਠੀਕ ਹੈ ਜੀ।
ਮੱਛੀ ਗਾਟਾ ਵੀ ਆਪਾਂ ਨੇ ਲੰਬਾ ਲਾਇਆ, ਜਿੱਦਾਂ ਨਿਊ ਹੋਲੈਂਡ ਟਰੈਕਟਰ ਹੈ ਉਹਦੀ ਹੁੱਕ ਅੰਦਰ ਨੂੰ ਹੈ, ਉਹਦੇ ਪਿੱਛੇ ਜੋੜੋ, ਜਿਹੜੇ ਮਰਜ਼ੀ ਟਰੈਕਟਰ ਪਿੱਛੇ ਜੋੜੋ, ਬੈਲੈਂਸ ਦੀ ਫੁੱਲ ਗਰੰਟੀ ਹੈ ਆਪਣੀ।
ਹਾਂਜੀ, ਠੀਕ ਹੈ ਜੀ।
ਤੇ ਵੀਰਾਂ ਦਾ ਗੰਨੇ ਦਾ ਕੰਮ ਹੈ, ਉਹ ਪਰਾਲੀ ਦਾ ਕੰਮ ਹੈ, ਉਹ ਰੱਸੇ ਇਕੱਠੇ ਕਰਕੇ ਆਪਣੇ ਕਦੇ ਟਰਾਲੀ 'ਚ ਸਿੱਟਦੇ ਆ, ਕਦੇ ਟੂਲ 'ਚ ਸਿੱਟਦੇ ਆ, ਕਦੇ ਟਰੈਕਟਰ ਦੇ ਮਰਗਾੜ ਤੇ ਰੱਖਦੇ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਇਹ ਰੱਸਾ ਸਾਰਾ ਇਹਦੇ 'ਚ ਹੀ ਇਕੱਠਾ ਹੋਏਗਾ ਰੀਲ।
ਰੀਲ ਤੇ ਇਕੱਠਾ ਹੋ ਜਾਣਾ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਅੰਬਾਲੇ ਦੇ ਵਿੱਚ ਫੇਰ ਪਹੁੰਚਿਆ ਮੋਹਨ ਐਂਟਰਪ੍ਰਾਈਜ਼ ਵਾਲਿਆਂ ਦੇ ਬਾਈ ਮੋਹਨ ਨਾਲ ਹੈ। ਸਤਿ ਸ੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ ਆਪਣਾ ਸਤਿ ਸ੍ਰੀ ਅਕਾਲ ਹੈ ਜੀ, ਵੀਡੀਓ ਦੇਖਣ ਵਾਲਿਆਂ ਨੂੰ।
ਤੁਹਾਡਾ ਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਬਾਈ ਜੀ। ਤੇ ਜਿਹੜੀ ਪਹਿਲਾਂ ਆਪਾਂ ਵੀਡੀਓ ਪਾਈ ਸੀ ਬਾਈ ਜੀ, ਉਹ ਕਿੱਦਾਂ ਰਿਹਾ ਆਪਾਂ ਨੂੰ ਰਿਸਪੌਂਸ?
ਹਾਂਜੀ, ਬਹੁਤ ਵਧੀਆ ਰਿਸਪੌਂਸ ਮਿਲਿਆ ਵੀਰ ਜੀ ਆਪਣੇ ਕੋਲ, ਹਲੇ ਵੀ ਇੰਨਾ ਰਿਸਪੌਂਸ ਮਿਲਿਆ ਕਿ ਆਪਣੇ ਕੋਲ ਆਪਾਂ ਜਿਹੜੇ ਟਰਾਲੇ ਤਿਆਰ ਕਰਦੇ ਆ, ਇੱਕ ਮਹੀਨੇ ਦੇ ਵਿੱਚ ਪੈਂਤੀ ਟਰਾਲੇ ਤਿਆਰ ਕਰਦੇ ਆ ਆਪਾਂ, ਉਹ ਵੀ ਨਹੀਂ ਪਗਾ ਸਕੇ, ਹਲੇ ਵੀ ਆਰਡਰ ਆਪਣੇ ਕੋਲ ਪੈਂਡਿੰਗ ਪਏ ਆ।
ਹਾਂਜੀ, ਹਜੇ ਵੀ ਪੈਂਡਿੰਗ ਪਏ ਨੇ। ਅਕਸਰ ਇੱਕ ਸ਼ੇਅਰ ਲਿਖਿਆ ਆਉਂਦਾ, ਆਪਣੀ ਬਣਾ ਲਾ ਮਿੱਤਰਾ ਨਿੱਤ ਮੰਗਵੀਂ ਨਹੀਂ ਮਿਲਦੀ। ਬਣਾਉਣੀ ਕਿੱਥੋਂ ਆ? ਬਾਈ ਮੋਹਨ ਕੋਲੋਂ। ਤੇ ਬਾਈ ਕਿੰਨਾ ਕੁ ਪੁਰਾਣਾ ਕੰਮ ਹੈ?
ਕੰਮ ਬਹੁਤ ਪੁਰਾਣਾ ਹੈ ਵੀਰ ਜੀ ਆਪਣਾ, ਘੱਟ ਤੋਂ ਘੱਟ ਸੱਤਰ ਸਾਲ ਪੁਰਾਣਾ ਕੰਮ ਹੈ ਜੀ, ਜਿਹੜਾ ਆਪਣਾ ਅੰਦਾਜ਼ਾ ਹੈ ਸੱਤਰ ਹੋ ਵੀ ਗਏ ਹੋਣੇ।
ਹਾਂਜੀ,
ਚਲੋ ਹੋਰ ਸਾਲ ਦੋ ਸਾਲ ਦਾ ਕੋਈ ਉਹ ਨਹੀਂ, ਆਪਣੇ ਦਾਦਾ ਜੀ ਸੀ ਜਿਹੜੇ, ਉਹਨਾਂ ਦਾ ਪੁਰਾਣੀ ਸਕ੍ਰੈਪ ਦਾ ਕੰਮ ਸੀ, ਤੇ ਜਿਹੜਾ ਆਪਣਾ ਹੈ ਜੀ ਆਪ ਆਪਣੇ ਡੈਡੀ ਦਾ ਸੀ, ਫਿਰ ਉਹਨਾਂ ਤੋਂ ਬਾਅਦ ਉਹਨਾਂ ਦਾ ਨਵੇਂ ਟਰਾਲਿਆਂ ਦਾ ਪੰਤਾਲੀ ਸਾਲ ਤੋਂ ਕੰਮ ਸੀ ਦਾਦਾ ਜੀ ਦਾ, ਪਹਿਲਾਂ ਸਕ੍ਰੈਪ ਦਾ ਸੀ, ਫਿਰ ਡੈਡੀ ਦਾ ਇਹੀ ਕੰਮ ਸੀ ਪੈਂਤੀ ਸਾਲ ਤੋਂ, ਹੁਣ ਪੰਦਰਾਂ ਸਾਲ ਤੋਂ ਮੈਂ ਵੀ ਇਸੇ ਕੰਮ 'ਚ ਹਾਂ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਜਾਣੀ ਕਿ ਪੂਰੇ ਮਜ਼ੇ ਹੋਏ ਖਿਡਾਰੀ ਹੋਏ ਚੀਜ਼ 'ਚ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਟਰਾਲੇ ਬਾਰੇ ਜਾਣਕਾਰੀ ਕਰਦੇ ਆਂ, ਇਹਦੇ ਬਾਰੇ ਦੱਸ ਬਾਈ। ਇੰਨੀ ਸਫਾਈ 'ਚ ਯਾਰ ਕੰਮ, ਇਹ ਤਾਂ ਰੰਗ ਵੀ ਨਹੀਂ ਕੀਤਾ ਹਜੇ।
ਇਹ ਬਾਈ ਜੀ ਦੇਖ ਸਕਦੇ ਹੋ, ਕਈ ਵੀਰ ਪੁੱਛਦੇ ਆ ਰੰਗ ਹੋਏ ਹੋਏ ਟਰਾਲਿਆਂ ਦੀ, ਜਦ ਜਿੱਦਾਂ ਫੋਟੋ ਮੰਗਾਉਂਦੇ ਆ ਵੀਰ, ਫਿਰ ਉਹ ਆਪਾਂ ਨੂੰ ਸਵਾਲ ਕਰਦੇ ਆ ਕਿ ਵੀਰ ਜੀ ਇਹਦੇ 'ਚ ਪੁੱਟੀ ਤਾਂ ਨਹੀਂ ਭਰੀ ਐਂਗਲ 'ਚ।
ਹਾਂਜੀ, ਠੀਕ ਹੈ ਜੀ।
ਇਹ ਤੁਸੀਂ ਚੈੱਕ ਕਰੋ, ਦੇਖੋ ਕੱਲੀ ਕੱਲੀ ਐਂਗਲ। ਇਹ ਟਰਾਲਾ ਜਿਸ ਟਾਈਮ ਬਣਾਇਆ ਵੀਰ ਜੀ ਆਪਾਂ ਨੇ, ਇੱਕ ਇੱਕ ਐਂਗਲ ਲਾਈ ਹੈ ਨਾਲ ਦੀ ਨਾਲ, ਇਹਨੂੰ ਇੱਕ ਪਿੱਛੇ ਬੰਦਾ ਗ੍ਰਾਈਂਡਰ ਮਾਰਦਾ ਹੈ ਨਾਲ ਦੀ ਨਾਲ ਇੱਕ ਇੱਕ ਐਂਗਲ ਤੇ।
ਹਾਂਜੀ, ਗ੍ਰੈਂਡਰ ਮਾਰਦਾ ਆਇਆ ਤੇ ਜਾਣੀ ਕਿ ਪੂਰਾ ਸਫਾਈ 'ਚ ਕੰਮ ਕੀਤਾ ਹੈ।
ਹਾਂ, ਪੂਰਾ ਦੋਨੋਂ ਸਾਈਡ ਫੁੱਲ ਲੇਅਰ ਭਰੀ ਹੈ ਜੀ, ਇਹ ਨਹੀਂ ਹੈਗਾ ਵੀ ਪੁੱਟੀ ਭਰ ਕੇ ਇਹਨੂੰ ਰੰਗ ਕਰਾਂਗੇ, ਪੁੱਟੀ ਥੋੜੇ ਦਿਨ ਬਾਅਦ ਉਤਰ ਜਾਂਦੀ ਹੈ, ਝੜ ਜਾਂਦੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਮੱਸੀ ਗਾਟਾ ਵੀ ਲਾਤਾ।
ਮੱਛੀ ਗਾਟਾ ਵੀ ਆਪਾਂ ਨੇ ਲੰਬਾ ਲਾਇਆ, ਜਿੱਦਾਂ ਨਿਊ ਹੋਲੈਂਡ ਟਰੈਕਟਰ ਹੈ ਉਹਦੀ ਹੁੱਕ ਅੰਦਰ ਨੂੰ ਹੈ, ਉਹਦੇ ਪਿੱਛੇ ਜੋੜੋ, ਜਿਹੜੇ ਮਰਜ਼ੀ ਟਰੈਕਟਰ ਪਿੱਛੇ ਜੋੜੋ, ਬੈਲੈਂਸ ਦੀ ਫੁੱਲ ਗਰੰਟੀ ਹੈ ਆਪਣੀ।
ਹਾਂਜੀ, ਠੀਕ ਹੈ ਜੀ।
ਟਰਾਲੀ ਝੋਲ ਨਹੀਂ ਮਾਰੇਗੀ, ਟਰੈਕਟਰ ਝੋਲ ਨਹੀਂ ਮਾਰੇਗਾ ਬਿਲਕੁਲ ਵੀ।
ਠੀਕ ਹੈ ਜੀ।
ਕੰਪਿਊਟਰ ਨਾਲ ਬੈਲੈਂਸ ਬਣਿਆ, ਜਿੱਥੇ ਕੰਪਿਊਟਰ ਨੇ ਕਿਹਾ ਹਿੱਸਾ ਇੱਥੇ ਫਿੱਟ ਹੋਣਾ ਉੱਥੇ ਫਿੱਟ ਕਰਿਆ।
ਹਾਂਜੀ,
ਦਸ ਇੰਚੀ ਚਾਸੀ ਹੈ, ਦਸ ਇੰਚੀ ਇਹਨੂੰ ਗਾਟਾ ਲਾਇਆ, ਸਤਾਰਾਂ ਫੁੱਟ ਇਹ ਲੰਬਾ ਹੈ, ਸੱਤ ਫੁੱਟ ਚੌੜਾ ਹੈ।
ਠੀਕ ਹੈ ਜੀ। ਸਤਾਰਾਂ ਫੁੱਟ ਲੰਬਾ ਹੈ, ਸੱਤ ਫੁੱਟ ਚੌੜਾ ਹੈ ਤੇ ਆ ਵੀ ਪੂਰੀ ਮਜ਼ਬੂਤੀ ਲਾਤੀ ਹਨਾ।
ਹਾਂ, ਇਹ ਇਹ ਸਾਢੇ ਚਾਰ ਇੰਚੀ ਹੁੱਕ ਹੈ ਜੀ, ਫੁੱਲ ਮਜ਼ਬੂਤ।
ਠੀਕ ਹੈ, ਹੁੱਕ ਵੀ ਪੂਰੀ ਮਜ਼ਬੂਤੀ ਚ ਲਾਤੀ, ਡਹੀ ਵੀ ਪੂਰੀ ਘੈਂਟ ਲਾਤੀ।
ਹਾਂ ਹਾਂਜੀ।
ਤੇ ਹੋਰ ਕੀ ਤਬਦੀਲੀ ਕੀਤੀ ਹੈ ਬਾਈ ਇਹ ਚ?
ਇਹਦੇ ਚ ਵੀਰ ਜੀ ਦੇਖ ਸਕਦੇ ਹੋ ਸਲੈਂਸਰ ਲਾਏ ਹੋਏ ਹੈ ਜੀ।
ਠੀਕ ਹੈ ਜੀ।
ਇਹ ਪਿੱਛੇ ਦੇਖ ਸਕਦੇ ਹੋ ਜਿਹੜੀ ਵੀਰਾਂ ਦੀ ਬਹੁਤ ਬੜੀ ਡਿਮਾਂਡ ਹੈ, ਕਈ ਵੀਰ ਟਰਾਲਾ ਤਿਆਰ ਕਰਾ ਲੈਂਦੇ ਨੇ, ਫਿਰ ਬਾਅਦ ਚ ਇਹ ਚੀਜ਼ ਲਵਾਉਂਦੇ ਨੇ, ਰੰਗ ਉਤਰਦਾ ਹੈ ਟਰਾਲਿਆਂ ਦਾ।
ਹਾਂਜੀ। ਰੰਗ ਉਤਰਦਾ ਹੈ।
ਜਿਹੜੇ ਵੀਰਾਂ ਦਾ ਗੰਨੇ ਦਾ ਕੰਮ ਹੈ, ਉਹ ਪਰਾਲੀ ਦਾ ਕੰਮ ਹੈ, ਉਹ ਰੱਸੇ ਇਕੱਠੇ ਕਰਕੇ ਆਪਣੇ ਕਦੇ ਟਰਾਲੀ 'ਚ ਸਿੱਟਦੇ ਆ, ਕਦੇ ਟੂਲ 'ਚ ਸਿੱਟਦੇ ਆ, ਕਦੇ ਟਰੈਕਟਰ ਦੇ ਮਰਗਾੜ ਤੇ ਰੱਖਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਰੱਸਾ ਸਾਰਾ ਇਹਦੇ 'ਚ ਹੀ ਇਕੱਠਾ ਹੋਏਗਾ, ਰੀਲ ਤੇ ਹੀ ਇਕੱਠਾ, ਦੋਨੋਂ ਸਾਈਡਾਂ ਰੀਲਾਂ ਲਾਈ ਹੋਈਆਂ ਨੇ, ਇਹਦੇ ਨਾਲ ਹੀ ਕਸਿਆ ਜਾਏਗਾ, ਇਹਦੇ ਤੇ ਹੀ ਇਕੱਠਾ ਹੋਏਗਾ।
ਰੀਲ ਤੇ ਇਕੱਠਾ ਹੋ ਜਾਣਾ, ਦੋਨੋਂ ਸਾਈਡਾਂ ਰੀਲਾਂ ਲੱਗੀਆਂ, ਇਹ ਤੇ ਇਕੱਠਾ ਹੋਊ, ਇਹਦੇ ਨਾਲ ਹੀ ਕੱਸਿਆ ਜਾਊਗਾ।
ਹਾਂਜੀ ਹਾਂਜੀ।
ਤੇ ਸਕੂਟਰ ਦਾ ਕਲੱਚ ਲੌਕ ਲੱਗ ਗਿਆ ਹਨਾ?
ਇਹ ਕਲੱਚ ਲੋਕ ਜਿੱਦਾਂ ਸੰਗਲਾਂ ਲਾਉਂਦੇ ਐ, ਆਪਾਂ ਨੇ ਸੰਗਲ ਨਹੀਂ ਇਹਨੂੰ ਲਾਈ, ਊਂ ਲਾਈ ਹੋਈ ਐ, ਪਰ ਇਹ ਵੀਰ ਨੇ ਵੀਰ ਨੂੰ ਪੁੱਛ ਕੇ ਆਪਾਂ ਇਹਨੂੰ ਤਾਰ ਦਾਂਗੇ ਤਾਂ ਕਿ ਸੰਗਲ ਰੰਗ ਤਾਰਦੀ ਹੈ ਟਰਾਲੇ ਦਾ, ਜਾਂ ਰੋਡ ਤੇ ਜਾਂਦੀ ਹੈ ਵੱਜਦੀ ਹੈ ਟਰਾਲੇ।
ਹਾਂਜੀ ਹਾਂਜੀ, ਵੱਜਦੀ ਹੈ,
ਇਹ ਕਲੱਚ ਲੋਕ ਇਹਨੂੰ ਪੂਰਾ ਜਾਮ ਰੱਖੇਗਾ, ਨਾ ਡਾਲੇ ਨੂੰ ਖੜਕਣ ਦੇਗਾ ਨਾ ਕੁਛ ਇਹ।
ਨਾ ਹੱਲਣ ਦੇਵੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆਪਾਂ ਜੇ ਮਾੜਾ ਜਿਹਾ ਇਧਰੋਂ ਹਟ ਕੇ ਇਹਦੇ ਹਿੱਸੇ ਬਾਰੇ ਗੱਲ ਕਰੀਏ, ਕੈਨਟੀ ਹੱਬ ਲਾਈ ਹੈ ਇਹ ਚ।
ਹਿੱਸ ਇਹਦਾ ਹਿੱਸਾ ਹੈ, ਰੇਲ ਦਾ ਹਿੱਸਾ ਹੈ ਵੀਰ ਜੀ, ਰੇਲਵੇ ਦਾ।
ਠੀਕ ਹੈ ਜੀ,
ਹੱਬ ਇਹਦੀ ਦਸ ਨਟੀ ਹੈ, ਬੜੀ ਸਟੀਲ ਦੀ, ਦਸ ਤੇ ਵੀਹ ਬਾਈ ਨੰਬਰ ਇਹਨੂੰ ਬੈਰਿੰਗ ਨੇ।
ਠੀਕ ਹੈ ਜੀ, ਹਾਂਜੀ
ਤੇ ਇੱਕ ਆਪਾਂ ਆਪਣੇ ਟਰਾਲੇ ਦੀ ਇਹ ਚੀਜ਼ ਵੀ ਦੱਸਦੇ ਹਾਂ ਤੁਹਾਨੂੰ ਜਿਹੜੀ ਜ਼ਰੂਰੀ ਹੈ, ਇਹ ਜਿਹੜੀ ਸਪੋਰਟਾਂ ਨੇ ਨਾ, ਦੇਖੋ ਇਹ ਆਪਾਂ ਇਹ ਬਹੁਤ ਜ਼ਰੂਰ ਲਾਉਂਦੇ ਆ, ਚਾਹੇ ਛੋਟਾ ਟਰਾਲਾ ਹੋਵੇ।
ਹਾਂਜੀ ਹਾਂਜੀ, ਚਾਹੇ ਠੀਕ ਹੈ ਜੀ, ਠੀਕ ਹੈ ਜੀ।
ਚਾਰ ਇੰਚੀ ਚੈਨਰ ਲਾਤਾ ਜੀ ਇੱਥੇ ਐਂਗਲ ਦੀ ਜਗ੍ਹਾ ਤੇ, ਇੱਕ ਇਹ ਲਾਤਾ ਤੇ ਦੂਜਾ ਟਾਇਰਾਂ ਦੇ ਅੱਗੇ ਰਿਹਾ, ਤੀਜਾ ਟਾਇਰਾਂ ਦੇ ਪਿੱਛੇ ਹੋ ਗਿਆ ਜੀ, ਚੌਥਾ ਲਾਸਟ 'ਚ।
ਇੱਥੇ ਲਾਤਾ ਦੋ, ਤਿੰਨ, ਚਾਰ,
ਵੀ ਇੰਨੀ ਮਜ਼ਬੂਤੀ ਕਰੀ ਹੋਈ ਹੈ ਕਿ ਤੁਸੀਂ ਚਾਹੇ ਹੈਡਰ ਨਾਲ ਪੱਥਰ, ਬੜੇ ਪੱਥਰ ਸਟਾ ਲਓ ਟਰਾਲੀ 'ਚ, ਟਰਾਲੀ ਜਮਕਣੀ ਨਹੀਂ ਟਰਾਲੀ।
ਚਮਕਦਾ ਨਹੀਂ। ਕਮਾਲ ਦੀ ਬਾਤ ਆ ਯਾਰ, ਚਾਰ ਸਪੋਰਟਾਂ ਲਾਤੀਆਂ ਉਹ ਵੀ ਪੂਰੀਆਂ ਘੈਂਟ, ਤੇ ਗੋਲ ਪਾਈਪ ਲਾਤੀ ਹਨਾ, ਇਹਦੇ ਵੀ ਮਜ਼ਬੂਤੀ ਬਣਦੀ ਹੈ ਗੋਲ ਪਾਈਪ ਦੀ।
ਹਾਂ ਹਾਂਜੀ। ਗੋਲ ਪੈਪ ਹੈਵੀ ਵਾਲਾ ਪੈਪ ਲਾਇਆ ਜੀ, ਇਹ ਵੀਰਾਂ ਦੀ ਡਿਮਾਂਡ ਹੈ, ਆਪਾਂ ਐਂਗਲ ਵੀ ਲਾ ਦਿੰਦੇ ਆ ਇੱਥੇ ਚੌਰਸ, ਪਰ ਅੱਜ ਕੱਲ੍ਹ ਵੀਰੇ ਟ੍ਰੈਂਡ ਚੱਲ ਰਿਹਾ ਪੂਰਾ ਗੋਲ ਪੈਪ ਸੋਹਣਾ ਲੱਗਦਾ ਲਵਾ ਰਿਹਾ, ਪਰ ਆਪਾਂ ਹੈਵੀ ਵਾਲਾ ਪੈਪ ਲਾ ਰਹੇ ਹਲਕੇ।
ਹਾਂਜੀ, ਹੈਵੀ ਵਾਲਾ ਪਾਈਪ ਲਾਇਆ ਆਇਆ। ਮਾੜਾ ਜਿਹਾ ਮੋੜ ਥੱਲੇ ਬੈਠ ਕੇ ਦਿਖਾਈਏ।
ਹਾਂਜੀ
ਜਿਹੜੀ ਆ ਪੱਤੀ ਲਾਈ ਆ ਤੁਸੀਂ, ਵੈਸੇ ਤਾਂ ਉਹ ਆ ਗਾਡਰ ਆਉਂਦੇ ਆ ਇਦਾਂ ਹੀ, ਇਹ ਪੱਤੀ ਦਾ ਕਿਵੇਂ ਤੁਸੀਂ ਕੀ ਜੁਗਾੜ ਕੀਤਾ?
ਹਾਂਜੀ ਹਾਂਜੀ। ਇਹ ਇਹ ਹੈ ਜਿਹੜੀ ਵੀਰ ਜੀ, ਇਹਨੂੰ ਜਿਹੜੀ ਆਪਾਂ ਕਿਸਾਨ ਵੀਰ ਆਪਣੇ ਜਿਹੜੇ ਜਾਣਦੇ, ਇਹਨੂੰ ਕੈਂਚੀ ਕਹਿੰਦੇ ਆ ਆਪਾਂ, ਕੈਂਚੀ ਕਹਿੰਦੇ ਆ।
ਇਹ ਕੈਂਚੀ ਕਹਿੰਦੇ ਆ। ਠੀਕ ਹੈ,
ਇਹ ਤਾਂ ਇੱਕ ਤਾਂ ਮਜ਼ਬੂਤੀ ਹੋ ਗਈ ਇਹਦੇ ਨਾਲ ਚਾਸੀ ਦੀ, ਦੂਜਾ ਨੰਬਰ ਜਿੱਦਣ ਟਰਾਲੀ ਪੇਂਟ ਹੋ ਗਈ, ਕੰਪਲੀਟ ਹੋ ਗਈ, ਫੁੱਲ ਮੋਡੀਫਾਈ ਹੋ ਗਈ, ਉਸ ਦਿਨ ਦੇਖਿਓ ਕੈਂਚੀ ਦਾ ਕਿੰਨਾ ਰੋਹ ਪੈਣਾ ਜੀ, ਟਰਾਲੀ ਨੀਚੋਂ ਵੀ ਭਰੀ ਭਰੀ ਲੱਗੇਗੀ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਜਿੱਦਾਂ ਟਰਾਲੀਆਂ ਦੇ ਜੈਕ ਚਮਕਦੇ ਆ, ਇਹਦੇ ਫਿਰ ਜੈਕ ਨਹੀਂ ਚਮਕਣੇ ਲੱਗੇ ਹੋਏ।
ਜੈਕ ਨਹੀਂ ਚਮਕਣਾ।
ਇਹ ਜਦ ਜੈਕ ਉੱਠੇਗਾ ਤਾਂ ਹੀ
ਇਹ ਇਹ ਤਾਂ ਫਿਰ ਇਹ ਹਿੱਸੇ ਦੀ ਵੀ ਮਜ਼ਬੂਤੀ ਕਰਦਾ ਹੋਣਾ ਪੂਰੀ।
ਇਸ ਸਾਰੀ ਚੀਜ਼ ਦੀ ਮਜ਼ਬੂਤੀ ਹੈ ਜੀ ਇਹਦੀ। ਇਹ ਕਈ ਵੀਰ ਕਹਿੰਦੇ ਆ ਸਾਨੂੰ ਲੋੜ ਨਹੀਂ ਇੰਨੀ ਮਜ਼ਬੂਤੀ ਦੀ, ਪਰ ਕਈ ਵੀਰ ਕਹਿੰਦੇ ਆ ਕਿ ਕੈਂਚੀ ਜ਼ਰੂਰ ਲਵਾਉਂਦੇ, ਸੋਹਣੀ ਇਹਦੇ ਨਾਲ ਲੱਗਦੀ ਹੈ।
ਠੀਕ ਹੈ ਜੀ, ਠੀਕ ਹੈ, ਸੋਹਣੀ ਇਹਦੇ ਨਾਲ ਲੱਗਦੀ ਹੈ, ਯਾਨੀ ਕਿ ਟਰਾਲਾ ਸੋਹਣਾ ਵੀ ਇਹਦੇ ਨਾਲ ਲੱਗਣ ਲੱਗ ਜਾਂਦਾ ਹੈ, ਨੀਚੇ ਤੋਂ ਭਰੀ ਭਰੀ ਲੱਗਣੀ ਹੈ।
ਹਾਂਜੀ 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 ਹਾਂਜੀ। ਇਹ ਨੀਚੇ ਤੋਂ ਭਰੀ ਭਰੀ ਲੱਗਣੀ ਹੈ ਨਾ ਟਰਾਲੀ। ਹਾਂਜੀ
ਤੇ ਹੁਣ ਜੇ ਆਪਾਂ ਗੱਲ ਕਰੀਏ ਇਹਦੀ ਸਾਈਡ ਦੀ, ਸਾਈਡ ਕਹਿ ਕੇ ਇਹਦੀ ਲਾਉਣੀ, ਉਹ ਕਿਹੜੀ ਕੰਪਨੀ ਦੀ ਚਾਦਰ ਲੱਗੀ ਹੈ ਤੇ?
ਹਾਂਜੀ। ਸਾਈਡ ਵੀਰ ਜੀ ਦਸ ਗੇਜ ਦੀ ਜਿਹੜੀ ਸਾਈਡ ਹੈ ਨਾ, ਉਹ ਫੁੱਲ ਮਜ਼ਬੂਤ ਹੈ।
ਹਾਂਜੀ, ਠੀਕ ਹੈ ਜੀ,
ਜਿੱਦਾਂ ਬਾਰਾਂ ਗੇਜ ਹੋ ਗਈ, ਬਾਰਾਂ ਗੇਜ ਹਲਕੀ ਆ ਜਾਏਗੀ, ਚੌਦਾਂ ਹਲਕੀ, ਬਾਰਾਂ ਗੇਜ ਤਾਂ ਆਪਾਂ ਲਾਉਂਦੇ ਨਹੀਂ, ਮਨਾ ਹੀ ਕਰ ਦਿੰਦੇ ਆ।
ਠੀਕ ਹੈ ਜੀ, ਹਾਂਜੀ
ਠੀਕ ਹੈ, ਦਸ ਗੇਜ ਲਾਉਂਦੇ ਆ। ਇਸ ਤੋਂ ਹੋਰ ਮਜ਼ਬੂਤ ਲਾਣੀ ਚਾਹੁੰਦਾ ਹੋਵੇ ਵੀਰ, ਅੱਠ ਲਾ ਦਾਂਗੇ, ਛੇ ਲਾ ਦਾਂਗੇ।
ਹਾਂਜੀ, ਠੀਕ ਹੈ ਜੀ।
ਪਰ ਇਹ ਬਕਾਰੋ ਕੰਪਨੀ ਦੀ ਹੈ ਜੀ, ਬਕਾਰੋ।
ਤੇ ਇਹ ਕਿਹੜੀ ਕੰਪਨੀ ਦੀ ਲੱਗਦੀ ਹੈ?
ਹਾਂ, ਇਹ ਸਾਰੇ ਪੰਜਾਬ 'ਚ, ਪੂਰੇ ਹਿੰਦੁਸਤਾਨ 'ਚ ਸਭ ਤੋਂ ਟੌਪ ਦੀ ਕੰਪਨੀ ਹੈ।
ਬਕਾਰੋ ਕੰਪਨੀ ਦੀ। ਇਹ ਵੀ ਸਿਰੇ ਸਿਰੇ ਦੀ ਕੰਪਨੀ ਦੀ ਹੈ।
ਹਾਂਜੀ।
ਤੇ ਹੁਣ ਆਇਆ ਮਗਰਲੇ ਪਾਸੇ, ਆਪਾਂ ਡਾਲੇ 'ਚ ਕੀ ਤਬਦੀਲੀ ਕਰਤੀ ਆਪਾਂ?
ਟਰਾਲਾ ਜਿਹੜਾ ਹੈ ਜੀ, ਇਹ ਦੇਖ ਸਕਦੇ ਹੋ, ਇਹ ਟਰਾਲਾ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਆ ਵੀਰ ਜੀ, ਇਹਦੇ ਤੇ ਭੁੱਲਰ ਭੁੱਲਰ ਲਿਖਿਆ ਹੈ ਬਾਈ, ਕਿਸੇ ਵੀਰ ਦਾ ਆਰਡਰ ਤੇ ਤਿਆਰ ਹੋਇਆ।
ਹਾਂਜੀ ਹਾਂਜੀ, ਭੁੱਲਰ ਫਾਰਮ ਲਿਖਿਆ। ਹਾਂਜੀ ਹਾਂਜੀ,
ਉਹਨੇ ਬਾਈ ਨੇ ਡਾਲਾ ਇਹ ਕਈ ਵੀਰ ਪਹਿਲਾਂ ਨੀਚੇ ਉੱਪਰ ਖੁੱਲਣ ਵਾਲਾ ਕਰਾਉਂਦੇ ਤੇ, ਇਹ ਇਹਦੇ 'ਚ ਤਿੰਨੋਂ ਆਪਸ਼ਨ ਕਰੇ ਆ ਆਪਾਂ ਨੇ।
ਠੀਕ ਹੈ ਜੀ,
ਚਲੋ ਉੱਪਰ ਨੂੰ ਤਾਂ ਡਾਲਾ ਖੁੱਲਦਾ ਹੀ ਹੈ, ਨੀਚੇ ਨੂੰ ਵੀ ਖੁੱਲੇਗਾ, ਸਾਰਾ ਇੱਕ ਸਾਈਡ ਨੂੰ ਵੀ ਖੁੱਲੇਗਾ।
ਠੀਕ ਹੈ ਜੀ।
ਹਾਂਜੀ, ਤਿੰਨ ਆਪਸ਼ਨਾਂ।
ਯਾਨੀ ਕਿ ਤਿੰਨ ਆਪਸ਼ਨਾਂ ਆ ਗਈਆਂ ਇੱਕ ਡਾਲੇ ਦੇ ਵਿੱਚ।
ਹਾਂਜੀ,
ਠੀਕ ਹੈ। ਤੇ ਜਿਹੜੀ ਫਰਸ਼ ਹੈ, ਫਰਸ਼ ਕਹਿ ਕੇ ਇਹ ਲਾਈ ਹੈ, ਕਿਹੜੀ ਕੰਪਨੀ ਦੀ ਲਾਈ ਹੈ?
ਫਰਸ਼ ਹੈ ਜੀ ਇਹ ਸਮੁੰਦਰੀ ਜਹਾਜ਼ ਦਾ ਛੇ ਐਮ ਐਮ।
ਠੀਕ ਹੈ ਜੀ।
ਇਹ ਫਰਸ਼ ਦੇਖ ਸਕਦੇ ਹੋ, ਇੱਕ ਵਾਰ ਕੈਮਰੇ ਨਾਲ ਨਿਗਾਹ ਮਰਾ ਦਿਓ ਵੀਰਾਂ ਦੀ।
ਹਾਂਜੀ
ਇਹ ਜਿਹੜਾ ਚਿੱਟਾ ਚਿੱਟਾ ਹੈ, ਜਿਹੜਾ ਸਮੁੰਦਰ ਦੇ ਵਿੱਚ ਖਾਰਾ ਆਉਂਦਾ ਨਾ, ਉਹਦੀ ਪਰਤ ਹੈ।
ਹਾਂਜੀ, ਉਹਦੀ ਪਰਤ ਹੈ,
ਇਹ ਦੋ ਚਾਰ ਗੇੜੇ ਲੱਗਣ ਤੋਂ ਬਾਅਦ ਸਾਫ਼ ਹੋ ਜਾਏਗੀ। ਇਹ ਜਿੰਨਾ ਚੱਲੇਗਾ ਉਨਾ ਵਾਈਟ ਨਿਕਲੇਗਾ।
ਉਨੇ ਹੀ ਵਾਈਟ ਨਿਕਲੂ।
ਹਾਂਜੀ
ਠੀਕ ਹੈ। ਤੇ ਇਹ ਆ ਗਿਆ ਸੀ ਮਿੱਤਰੋ ਟਰਾਲਾ, ਦੇਖ ਸਕਦੇ ਹੋ ਤੁਸੀਂ। ਤੇ ਸਾਈਡ ਤੇ ਵੀ ਮੰਜਾ ਲਾਤਾ ਹਨਾ ਇਹਦੇ, ਤੇ ਮੰਜਾ ਬੁਣ ਕੇ ਦੇਵੋਗੇ?
ਹਾਂਜੀ ਹਾਂਜੀ ਹਾਂ, ਭਰ ਕੇ ਦੇ। ਮੈਂ ਕਈ ਵੀਰ ਕਹਿੰਦੇ ਆ ਮੰਜੇ ਤੇ ਜਾਲੀ ਚਾਹੀਦੀ ਹੈ, ਜਾਲੀ ਲਵਾ ਲੈਂਦੇ ਆ।
ਹਾਂਜੀ,
ਜਾਲੀ ਅੱਜ ਕੱਲ੍ਹ ਹਰੇਕ ਵੀਰ ਕੱਪੜੇ ਅੱਜ ਕੱਲ੍ਹ ਬ੍ਰਾਂਡ ਪਾਉਂਦੇ ਆ ਆਪਣੇ ਕਿਸਾਨ ਭਰਾ, ਜਾਲੀ ਫਾੜ ਦਿੰਦੀ ਹੈ ਕੱਪੜੇ।
ਠੀਕ ਹੈ ਜੀ। ਹਾਂਜੀ,
ਇਹ ਨਮਾਰ ਹੈ ਜਿਹੜੀ, ਉਹਦੇ ਤੇ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ। ਢੋਲ ਵੀ ਪੂਰਾ ਹੈਵੀ ਲਾਤਾ ਮੈਨੂੰ ਲੱਗਦਾ, ਪੂਰਾ ਖੁੱਲਾ ਡੁੱਲਾ ਹਨਾ।
ਇਹਦੇ 'ਚ ਆਪਣਾ ਜਿੱਦਾਂ ਦੂਰ ਟਰਾਲਾ ਲੈ ਕੇ ਜਾਣਾ, ਬਿਸਤਰੇ ਰੱਖ ਸਕਦੇ ਆ, ਆਪਣਾ ਖਾਣ ਪੀਣ ਦਾ ਸਮਾਨ ਸਭ ਐਡਜਸਟ ਹੋ ਜਾਏਗਾ ਇਹਦੇ 'ਚ।
ਹਾਂਜੀ, ਸਭ ਐਡਜਸਟ ਹੋ ਜਾਏਗਾ। ਠੀਕ ਹੈ। ਤੇ ਪੌੜੀ ਵੀ ਲਾਤੀ ਟਰਾਲੇ ਨੂੰ,
ਪੌੜੀ ਵੀ ਆਪਾਂ ਨੇ ਇਹਨੂੰ ਬਾਈ ਦੀ ਡਿਮਾਂਡ ਤੇ ਗੋਲ ਲਾਈ ਹੈ, ਉੱਪਰ ਤੱਕ, ਅੱਗੇ ਵੀ ਗੋਲ, ਉੱਪਰ ਤੱਕ ਗੋਲ ਹੈ।
ਗੋਲ ਲਾਈ ਹੈ। ਠੀਕ, ਹਾਂਜੀ, ਠੀਕ ਹੈ ਜੀ। ਤੇ ਜਿੱਦਾਂ ਇਹ ਖੜਾ ਹੈ, ਇਹ ਤੇ ਜਾਲੀ ਵੀ ਨਹੀਂ ਲੱਗੀ ਹਜੇ, ਕੰਪਲੀਟ ਇਹ ਹੋਇਆ ਨਹੀਂ ਹਜੇ, ਬਹੁਤ ਕੰਮ ਪਿਆ ਇਹਦਾ।
ਹਾਂਜੀ, ਇਹਦਾ ਤਾਂ ਬਹੁਤ ਕੰਮ ਪਿਆ ਵੀਰ ਜੀ, ਇਹਦਾ ਬਹੁਤ ਕੰਮ ਪਿਆ ਇਹਦਾ।
ਠੀਕ ਹੈ।
ਹਾਂਜੀ, ਇਹ ਜਿਹੜੀ ਇਹ ਨੇ ਕਈ ਵੀਰ ਆਪਾਂ ਨੂੰ ਪੁੱਛਦੇ ਆ ਇਹ ਕਿਆ ਚੀਜ਼ ਹੈ।
ਤੇ ਹੁਣ ਇਹਦੇ ਇਹਦੇ ਪਾਸੇ ਆ ਜਾਂਦੇ ਆਪਾਂ। ਹਾਂਜੀ,
ਇਹ ਵੀਰ ਜੀ ਇਹਨਾਂ ਨੂੰ ਆਪਾਂ ਬੋਲਦੇ ਆ ਟੋਚਨ ਹੁੱਕ। ਜਿੱਦਾਂ ਟਰਾਲਾ ਕਿਤੇ ਖੁੱਭ ਜੇ, ਫਸ ਜੇ, ਮਾੜਾ ਮੋਟਾ ਇੱਧਰ ਉੱਧਰ ਕਰਨਾ ਪਵੇ, ਦੂਆ ਟਰੈਕਟਰ ਪਾ ਕੇ ਆਪਾਂ ਇੱਧਰ ਉੱਧਰ ਕਰ ਸਕਦੇ ਆ।
ਟੋਚਨ ਹੁੱਕ। ਹਾਂਜੀ
ਇਸ ਸਾਈਡ ਵੀ ਲੱਗੀ ਹੋਈ ਹੈ, ਉਸ ਸਾਈਡ ਵੀ ਲੱਗੀ ਹੋਈ ਹੈ, ਦੋਨੋਂ ਸਾਈਡ ਟੋਚਨ, ਦੋਨੋਂ ਸਾਈਡ ਲਾ ਦੂਆ ਟਰੈਕਟਰ ਪਾ ਕੇ ਖਿੱਚ ਸਕਦੇ ਆ ਜੀ।
ਹਾਂਜੀ, ਠੀਕ ਹੈ। ਦੋਨੋਂ ਸਾਈਡ ਲਾਤੀ ਇਹ ਵੀ ਅੱਗੇ ਖਿੱਚਣ ਵਾਸਤੇ ਕੱਢ ਸਕਦੇ ਆ ਟਰਾਲੇ ਨੂੰ। ਹਾਂਜੀ।
ਹਾਂ, ਇਹ ਸਤਾਰਾਂ ਸੱਤ ਹੈ।
ਤੇ ਇਹ ਕੈ ਫੁੱਟਾ ਸੀ? ਸਤਾਰਾਂ ਸੱਤ।
ਹਾਂਜੀ, ਇਹ ਚੌਦਾਂ ਫੁੱਟ ਆ ਗਿਆ ਜੀ।
ਤੇ ਆਹ ਕੈ ਫੁੱਟਾ ਆ ਗਿਆ? ਚੌਦਾਂ ਫੁੱਟਾ।
ਹਾਂਜੀ, ਇਹਦੇ ਵਿੱਚ ਚੇਂਜਿੰਗ ਵੀਰ ਜੀ ਵੀਰ ਦੀ ਡਿਮਾਂਡ ਤੇ ਤਿਆਰ ਹੋਇਆ, ਜਿੱਦਾਂ ਇਹਨੂੰ ਵੀਰ ਨੇ ਰੀਲਾਂ ਨਹੀਂ ਲਵਾਈਆਂ ਤੇ ਆਪਣਾ ਜੌਂਡੀਅਰ ਰੰਗ ਕਰਾਇਆ।
ਇਹਦੇ ਵਿੱਚ ਕੋਈ ਚੇਂਜਿੰਗ ਹੈ? ਹਾਂਜੀ ਹਾਂਜੀ। ਤੇ ਜੱਸੇ ਇੱਥੇ ਕੈਮਰਾ ਮਾਰੀ, ਜਿਵੇਂ ਤੁਸੀਂ ਬਾਈ ਮੋਹਣਾ ਆਹ ਲਾਈਟਾਂ ਜੀਆਂ ਲਾਈ ਖੜੇ ਹੋ, ਇਹ ਮਾੜਾ ਮੋਟਾ ਚੱਲਦੀਆਂ ਨੇ ਬਾਈ ਰਾਤ ਨੂੰ?
ਇਹ ਹੈ ਜੀ ਬਸ। ਬਾਈ ਜੀ ਮਾੜਾ ਮੋਟਾ ਕਿਉਂ, ਪੂਰਾ ਕੰਮ ਕਰਨਗੇ ਆਪਣਾ ਜਿਹੜਾ ਇਹਨਾਂ ਦਾ ਕੰਮ ਹੈ।
ਪੂਰਾ ਕੰਮ ਕਰਨਗੇ।
ਇਹ ਟਰੈਕਟਰ ਨਾਲ ਕਨੈਕਸ਼ਨ ਹੋਣਾ, ਉਹ ਰਹੀ ਇਹਨਾਂ ਦੀ ਵਾਇਰਿੰਗ।
ਠੀਕ ਹੈ, ਵਾਇਰ ਰਹੀ ਮੂਰੇ।
ਜਦ ਹਾਂ ਜਦੋਂ ਟਰੈਕਟਰ ਦੇ ਬ੍ਰੇਕ ਦੱਬੋਗੇ ਬ੍ਰੇਕ ਜਗਣੇ ਹੈ, ਇੰਡੀਕੇਟਰ ਚਲਾਓਗੇ ਇੰਡੀਕੇਟਰ ਚੱਲਣੇ ਆ, ਪਾਰਕਿੰਗ ਚਲਾਓਗੇ ਪਾਰਕਿੰਗ ਚੱਲਣੀ ਹੈ।
ਹਾਂਜੀ, ਠੀਕ ਹੈ। ਜਾਣੀ ਕਿ ਹੁਣ ਵਿੱਚ ਵੱਜਣ ਵਾਲਾ ਕੰਮ ਵੀ ਗਿਆ, ਜਾਣੀ ਕਿ ਜੇ ਕੋਈ ਮਗਰੋਂ ਚੀਜ਼ ਆਉਂਦੀ ਆ ਪਤਾ ਲੱਗ ਜੂ ਅਗਲੇ ਨੂੰ ਵੀ ਕਿੱਧਰ ਮੁੜਨਾ ਟਰੈਕਟਰ ਨੇ।
ਬਿਲ ਬਿਲਕੁਲ ਹਾਂਜੀ। ਇਹ ਦੇਖੋ ਕੈਮਰਾ ਮਾਰ ਕੇ ਦਿਖਾ ਸਕਦੇ ਹੋ ਤਾਂ ਕਿ ਪਿੱਛੇ ਤੋਂ ਵੀਰਾਂ ਨੂੰ ਦਿਖਦੀਆਂ ਨਹੀਂ ਵੀ ਕਿੱਥੇ ਨੇ ਲਾਈਟਾਂ।
ਹਾਂਜੀ ਹਾਂਜੀ,
ਲਾਈਟਾਂ ਇਹਨਾਂ ਦੇ ਅੰਦਰ ਹੈ ਵੀਰ ਜੀ। ਇਹ ਇੱਧਰ ਨੂੰ ਦਿਖਾਓ ਲਾਈਟ ਮਾਰ ਕੇ, ਪਿੱਛੇ ਟਰੱਕ ਵਾਲੀਆਂ ਲਾਈਟਾਂ ਨੇ, ਇੱਧਰ ਨੂੰ ਦੇਖੋ, ਟਰੱਕ ਵਾਲੀਆਂ ਲਾਈਟਾਂ ਨੇ ਜਿਹੜੀ ਬੜੇ ਟਰੱਕਾਂ ਨੂੰ ਹੁੰਦੀਆਂ ਨੇ ਐਲਈਡੀਆਂ।
ਠੀਕ ਠੀਕ ਹੈ ਜੀ, ਟਰੱਕ ਵਾਲੀਆਂ ਨੇ। ਠੀਕ ਹੈ, ਠੀਕ ਹੈ। ਤੇ ਆਹ ਗੈਂਤੀ ਵੀ ਲਾਤੀ ਹਨਾ ਤੁਸੀਂ ਸਾਈਡ ਤੇ, ਬੇਲਚਾ, ਇਹ ਬੇਲਚਾ ਵੀ ਲਾਤਾ, ਇਹ ਵੀ ਕੰਮ ਬਹੁਤ ਦਿੰਦਾ।
ਹਾਂਜੀ, ਬੇਲਚਾ।
ਜਿਵੇਂ ਹੁਣ ਇਹ ਕੰਪਲੀਟ ਖੜਾ ਚੌਦਾਂ ਫੁੱਟਾ, ਕੈ ਰੁਪਏ ਕਿਲੋ ਦੇਵੋਗੇ?
ਹਾਂਜੀ, ਜਿੱਦਾਂ ਕਈ ਵੀਰ ਕਹਿੰਦੇ ਆਪਾਂ ਨੂੰ ਉੱਕਾ ਮੁੱਕਾ ਲੈਣਾ ਤਾਂ ਇਹ ਢਾਈ ਲੱਖ ਰੁਪਏ ਦੇ ਵੀਰ ਜੀ, ਉੱਕਾ ਮੁੱਕਾ, ਹਾਂ, ਸਭ ਕੰਪਲੀਟ ਟਾਇਰਾਂ ਸਮੇਤ ਢਾਈ ਲੱਖ ਦਾ।
ਹਾਂਜੀ, ਹੁਕਮ ਬੁੱਕਾ ਢਾਈ ਲੱਖ ਦਾ। ਠੀਕ ਹੈ ਜੀ।
ਹਾਂਜੀ।
ਕਈ ਵੀਰ ਕਹਿੰਦੇ ਨੇ ਆਪਾਂ ਨੂੰ ਤਾਂ ਤੋਲ ਕੇ ਲੈਣਾ, ਤੋਲ ਕੇ ਛਿਆਸੀ ਰੁਪਏ ਕਿਲੋ ਆਪਣਾ ਰੇਟ ਹੈ ਵੀਰ ਜੀ ਅੱਜ ਦਾ।
ਠੀਕ ਹੈ ਜੀ। ਹਾਂਜੀ।
ਇਹ ਆਪਣਾ ਪੇਂਟ ਪਲੱਸ ਹੈ ਜਿਹੜਾ, ਇਹਨੂੰ ਪੇਂਟ ਐਸਬਾ ਕੰਪਨੀ ਦਾ ਸ਼ੀਸ਼ੇ ਵਾਂਗ ਫੋਟੋ ਦਿਖ ਰਹੀ ਹੈ ਇਹਦੇ 'ਚ।
ਹਾਂਜੀ।
ਇਹ ਅਠਾਰਾਂ ਹਜ਼ਾਰ ਰੁਪਏ ਦਾ ਪੇਂਟ ਹੈ। ਤੁਸੀਂ ਤੁਸੀਂ ਆਪਣੇ ਟਰੈਕਟਰ, ਗੱਡੀ, ਮੋਟਰਸਾਈਕਲ ਤੇ ਹੱਥ ਫੇਰ ਕੇ ਦੇਖ ਲਓ, ਟਰਾਲੇ ਦੇ ਨਾਲ ਦੀ ਨਾਲ ਤੁਹਾਨੂੰ ਪੇਂਟ ਦੀ ਕੁਆਲਿਟੀ ਦਾ ਪਤਾ ਲੱਗ ਜਾਏਗਾ।
ਅਠਾਰਾਂ ਹਜ਼ਾਰ ਦਾ ਪੇਂਟ ਹੈ। ਹਾਂਜੀ। ਕੁਆਲਿਟੀ ਦਾ ਪਤਾ ਲੱਗ ਜੂ। ਠੀਕ ਹੈ। ਇੱਧਰ ਵੀ ਟਰਾਲੇ ਕਾਫੀ ਬਣੇ ਖੜੇ ਨੇ। ਮੋਹਨ, ਜੇ ਆਪਾਂ ਗੱਲ ਕਰੀਏ ਹੁਣ ਤੁਹਾਡੇ ਨਾਲ ਵੀ ਕੈ ਫੁੱਟੇ ਤੋਂ ਲੈ ਕੇ ਕੈ ਫੁੱਟੇ ਤੱਕ ਟਰਾਲਾ ਆਪਾਂ ਤਿਆਰ ਕਰ ਦਿੰਨੇ ਆ ਤਕਰੀਬਨ?
ਵੀਰ ਜੀ, ਜਿਹੜਾ ਆਪਣਾ ਫੋਰਮੈਨਾਂ ਦਾ ਆਪਣਾ ਐਕਸਪੀਰੀਅੰਸ ਹੈ ਜਿਹੜਾ, ਉਹ ਦਸ ਫੁੱਟ ਤੋਂ ਲੈ ਕੇ ਛੱਬੀ ਫੁੱਟ ਤੱਕ ਆਪਾਂ ਟਰਾਲਾ ਤਿਆਰ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂ, ਤੇ ਜਿਹੜਾ ਆਪਣਾ ਦਸ ਫੁੱਟ ਤੋਂ ਸੋਲਾਂ ਫੁੱਟ ਤੱਕ ਦਾ ਟਾਈਮ ਹੈ, ਉਹ ਇੱਕ ਹਫ਼ਤੇ ਦਾ ਟਾਈਮ ਹੈ।
ਹਾਂਜੀ।
ਜਿਹੜਾ ਜਿਹੜਾ ਉਸ ਤੋਂ ਬੜਾ ਟਰਾਲਾ ਲੈਣਾ ਹੈ, ਉਹ ਆਪਾਂ ਦਸ ਬਾਰਾਂ ਦਿਨ ਦਾ ਟਾਈਮ ਲੈਂਦੇ ਹਾਂ, ਤੇ ਕਈ ਵਾਰ ਵੱਧ ਟਾਈਮ ਵੀ ਲੈਣਾ ਪੈ ਜਾਂਦਾ, ਬੁਕਿੰਗਾਂ ਜ਼ਿਆਦਾ ਹੁੰਦੀਆਂ ਨੇ,
ਠੀਕ ਹੈ ਜੀ। ਹਾਂਜੀ। ਹਾਂਜੀ। ਉਹ ਬੁਕਿੰਗਾਂ ਜ਼ਿਆਦਾ ਹੁੰਦੀਆਂ ਨੇ, ਵੱਧ ਟਾਈਮ ਵੀ ਲੈਣਾ ਪੈ ਜਾਂਦਾ।
ਵੱਧ ਟਾਈਮ ਵੀ ਲੈਣਾ।
ਇੱਕ ਮੈਨੂੰ ਐਂ ਦੱਸ ਮੋਹਣਾ, ਆਹ ਤਾਂ ਜਮਾ ਤੂੰ ਤਿਆਰ ਕਰਤਾ ਸੀ, ਇਹਦਾ ਵੱਟ ਕੇ ਕੀ ਕਰਤਾ?
ਇਹ ਦੇਖ ਸਕਦੇ ਹੋ ਵੀਰ ਜੀ, ਆਪਾਂ ਨੂੰ ਆਨਲਾਈਨ ਆਰਡਰ ਹੋਇਆ ਸੀ ਯੂਪੀ ਤੋਂ, ਯੂਪੀ ਤੋਂ ਆਨਲਾਈਨ ਆਰਡਰ ਹੋਇਆ ਸੀ।
ਹਾਂਜੀ। ਯੂਪੀ ਤੋਂ।
ਉਹ ਬਾਈ ਨੇ ਆਪਣਾ ਬੰਦਾ ਡਰਾਈਵਰ ਰੱਖੇ ਹੋਏ ਆ ਟਰਾਲੇ ਚਲਾਉਣ ਵਾਲੇ।
ਹਾਂਜੀ। ਠੀਕ ਹੈ ਜੀ।
ਉਹ ਡਰਾਈਵਰਾਂ ਨੇ ਪਹਿਲਾਂ ਉਹਨਾਂ ਨੇ ਕਹਿਤਾ ਕਿ ਆਪਾਂ ਮੱਛੀ ਹੁੱਕ ਨਹੀਂ ਲੈਣਾ, ਸਿੰਪਲ ਹੁੱਕ। ਯੂਪੀ 'ਚ ਤੁਹਾਨੂੰ ਪਤਾ ਹੀ ਹੈ, ਹਲੇ ਲੋਕਾਂ ਨੂੰ ਪਤਾ ਨਹੀਂ ਹੈਗਾ ਮੱਛੀ ਕਿਆ ਹੈ।
ਹਾਂਜੀ। ਠੀਕ ਹੈ ਜੀ।
ਉਹਨੇ ਬਾਈ ਨੇ ਸਿੰਪਲ ਹੁੱਕ 'ਚ ਤਿਆਰ ਕਰਾ ਲਿਆ।
ਹਾਂਜੀ।
ਫਿਰ ਉਹ ਬਾਈ ਨੇ ਆਪਣਾ ਕਿਆ ਪਤਾ ਉਹਨਾਂ ਦੀ ਕਿਆ ਸਲਾਹ, ਉਹ ਕਹਿ ਰਹੇ ਆਪਾਂ ਨੂੰ ਮੱਛੀ ਹੁੱਕ ਲੈਣਾ ਹੈ।
ਠੀਕ ਹੈ ਜੀ।
ਉਹ ਬਾਈ ਕਹਿ ਰਹੇ ਆਪਾਂ ਐਕਸਟਰੇ ਪੈਸੇ ਵੀ ਦੇ ਦਾਂਗੇ ਇਹਦੇ, ਪਰ ਆਪਾਂ ਬਾਈਆਂ ਤੋਂ ਕੋਈ ਪੈਸਾ ਨਹੀਂ ਲੈਂਦੇ ਜੀ।
ਹਾਂਜੀ।
ਇਹ ਬਾਈਆਂ ਨੂੰ ਆਪਾਂ ਨੇ ਆਪਣਾ ਲੋਹਾ ਤਾਂ ਕਿ ਸੇਮ ਲਗਿਆ, ਸਿਰਫ ਇੱਕ ਲੇਬਰ ਦਾ ਕੰਮ ਹੋਇਆ ਆਪਣਾ, ਜਿਹੜਾ ਦੋ ਤਿੰਨ ਘੰਟੇ ਲੇਬਰ ਨੂੰ ਪਰੇਸ਼ਾਨੀ ਆਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਬਾਈਆਂ ਦਾ ਆਪਾਂ ਨੇ ਕਰਤਾ,
ਯਾਨੀ ਕਿ ਮਗਰੋਂ ਚੇਂਜ ਕਰਵਾ ਲਿਆ ਉਹਨਾਂ ਨੇ, ਠੀਕ ਹੈ ਜੀ।
ਮੱਛੀ ਹੁੱਕ ਕਰਤਾ ਬਾਈ ਦਾ ਸਿੰਪਲ ਹੁੱਕ ਤੋਂ, ਤੇ ਹੁਣ ਗ੍ਰਾਈਂਡਰ ਮਾਰ ਕੇ ਇਹਨੂੰ ਪੇਂਟ ਕਰਕੇ ਨਾਲ ਮਿਲਾ ਕੇ ਦੇਵਾਂਗੇ ਬਾਈ ਨੂੰ। ਇਹ ਕੱਲ੍ਹ ਨੂੰ ਬਾਈ ਸ਼ਾਮ ਨੂੰ ਆਪਣੇ ਕੋਲ ਪਹੁੰਚ ਰਿਹਾ, ਇਹਨੂੰ ਕੱਲ੍ਹ ਨੂੰ ਸ਼ਾਮ ਨੂੰ ਡਿਲੀਵਰ ਕਰਾ ਦਾਂਗੇ
ਠੀਕ ਹੈ ਜੀ। ਤੇ ਜੇ ਹੁਣ ਆਪਾਂ ਹੁੱਕਾਂ ਦੀ ਗੱਲ ਕਰੀਏ ਹਨਾ, ਇੱਕ ਉਧਰ ਆਪਾਂ ਗੋਲ ਹੁੱਕ ਦੇਖੀ ਸੀ ਹਨਾ, ਇੱਕ ਆ ਆ ਗਈ ਚੌਰਸ ਹੁੱਕ, ਇਹਨਾਂ 'ਚ ਕੋਈ ਫਰਕ ਹੈ?
ਜੀ। ਹਾਂਜੀ ਹਾਂਜੀ। ਇਹ ਹੁੱਕ ਹੈ ਜਿਹੜੀ ਚੌਰਸ ਹੁੱਕ ਹੈ, ਇਹ ਮਜ਼ਬੂਤ ਲੋਹੇ ਦੀ ਲੱਠੇ ਦੀ ਹੁੱਕ ਹੈ ਜੀ।
ਹਾਂਜੀ। ਹਾਂਜੀ।
ਉਹ ਆਪਣਾ ਜਿਹੜੀ ਗੋਲ ਹੈ, ਉਹ ਲੋਹਾ ਪੰਘਲਾ ਕੇ ਮਸ਼ੀਨਾਂ ਨਾਲ ਗਰਮ ਕਰਕੇ ਉਹਦੀ ਪਹਿਲਾਂ ਹੀ ਜਾਨ ਕੱਢੀ ਹੋਈ ਹੈ ਲੋਹੇ ਦੀ।
ਠੀਕ ਹੈ ਜੀ।
ਉਹ ਜਿਹੜੀ ਹੁੱਕ ਹੈ, ਉਹ ਇਹ ਸਵਾ ਤਿੰਨ ਇੰਚੀ ਹੁੱਕ ਹੈ, ਇਹਦੇ 'ਚ ਵਜ਼ਨ ਹੈ ਸੈਂਤੀ ਅਠੱਤੀ ਕਿੱਲੋ, ਸਵਾ ਤਿੰਨ ਇੰਚੀ 'ਚ ਗੋਲ ਸਵਾ ਤਿੰਨ ਇੰਚੀ ਛੱਬੀ ਕਿੱਲੋ ਵਜ਼ਨ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਿੱਧਾ ਬਾਰਾਂ ਚੌਦਾਂ ਕਿੱਲੋ ਦਾ ਫਰਕ ਹੈ ਵਜ਼ਨ।
ਚੌਦਾਂ ਕਿਲੋ ਦਾ ਫਰਕ ਹੈ। ਤੇ ਇੱਕ ਬਾਈ ਤੂੰ ਹੋਰ ਵੀ ਤਿਆਰ ਕੀਤਾ ਹਨਾ ਟਰਾਲਾ, ਕਹਿੰਦੇ ਵੀ ਗੰਨੇ ਵਾਸਤੇ ਜਾਣਾ ਟਰਾਲਾ, ਤੁਹਾਨੂੰ ਦਿਖਾਉਣੇ ਆ ਇੱਧਰ।
ਹਾਂਜੀ।
ਤੇ ਇਹ ਬਾਈ ਕਿੱਥੇ ਜਾਣਾਗਾ?
ਇਹ ਪਠਾਨਕੋਟ ਜਾਣਾ ਹੈ ਜੀ ਆਪਣਾ, ਅਠਾਰਾਂ ਫੁੱਟ ਬਿਨਾਂ ਜੈਕ ਤੋਂ ਬਾਈ ਨੇ ਤਿਆਰ ਕਰਾਇਆ, ਬਿਨਾਂ ਬਿੱਡ ਤੋਂ,
ਠੀਕ ਹੈ ਜੀ। ਬਿਨ ਬੈੱਡ ਤੋਂ, ਬਿਨ ਜੈਕ ਤੋਂ, ਕੱਲੇ ਗੰਨੇ ਵਾਸਤੇ।
ਬਿਨ ਜੈਕ, ਗੰਨੇ ਵਾਸਤੇ। ਦੂਜਾ ਟਰਾਲਾ ਜਾ ਰਿਹਾ ਬਾਈ ਕੋਲ ਆਪਣਾ, ਇੱਕ ਪਿਛ ਇੱਕ ਪਿਛਲੇ ਸੀਜ਼ਨ 'ਚ ਗਿਆ ਸੀ, ਇੱਕ ਇਹ ਸੀਜ਼ਨ 'ਚ ਜਾਣ ਲੱਗ ਰਿਹਾ।
ਦੂਜਾ ਟਰਾਲਾ। ਠੀਕ ਹੈ ਜੀ।
ਇਹਨੂੰ ਕੱਲ੍ਹ ਨੂੰ ਪਰਸੋਂ ਨੂੰ ਡਿਲੀਵਰ ਡਿਲੀਵਰ ਕਰਾ ਦਾਂਗੇ ਆਪਾਂ।
ਠੀਕ ਠੀਕ ਹੈ ਜੀ। ਤੇ ਲੋਹਾ ਸੇਮ ਆ ਬਾਈ ਜੀ?
ਲੋਹਾ ਸੇਮ ਹੈ ਜੀ, ਸਾਰਾ ਹੈਵੀ ਲੋਹਾ ਲੱਗਿਆ, ਇਹਨੂੰ ਰੇਲ ਵਾਲਾ ਹਿੱਸਾ ਹੈ, ਬਿਨਾਂ ਜੈਕ ਹੈ, ਤੇ ਦਸ ਗੇਜ ਇਹਨੂੰ ਸਾਈਡ ਹੈ, ਜਹਾਜ਼ ਦਾ ਫਰਸ਼ ਹੈ, ਅਠਾਰਾਂ ਫੁੱਟ ਲੰਬਾ ਹੈ, ਸੱਤ ਫੁੱਟ ਚੌੜਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਜਿਵੇਂ ਇਹ ਬੈਨ ਜੈਕ ਤੋਂ ਤੁਸੀਂ ਤਿਆਰ ਕੀਤਾ, ਇਹ ਕੋਈ ਗੰਨੇ ਵਾਲਾ ਵੀਰ ਜਾਂ ਆਲੂ ਵਾਲਾ ਵੀਰ ਤਿਆਰ ਕਰਾਉਣਾ ਚਾਹੁੰਦਾ ਸੋਥੋਂ, ਤੇ ਇਹਦਾ ਪ੍ਰਾਈਸ ਰੇਟ ਤੇ ਚ ਫਰਕ ਪਊਗਾ ਕੋਈ?
ਲਾਈਟਾਂ ਲੋ ਹਾਂ ਹਾਂਜੀ ਹਾਂਜੀ ਜੀ। ਇੱਕ ਰੁਪਿਆ ਘੱਟ ਦੇਵਾਂਗੇ ਜੀ ਬਿਨਾਂ ਜੈਕ ਤੋਂ। ਜਿਹੜੇ ਜੈਕ ਹੈ ਆਪਣੇ ਉਹ ਥੋੜੇ ਮਹਿੰਗੇ ਪੈਂਦੇ ਆਪਾਂ ਨੂੰ, ਜਿਹੜਾ ਬਿਨਾਂ ਜੈਕ ਤੋਂ ਬਾਈ ਨੇ ਲੋੜ ਹੈ ਜਿਹੜਿਆਂ ਨੂੰ, ਉਹਨੂੰ ਇੱਕ ਰੁਪਿਆ ਕਿਲੋ ਆਪਾਂ ਘੱਟ ਕਰ ਦਾਂਗੇ।
ਹਾਂਜੀ ਹਾਂਜੀ ਇੱਕ ਰੁਪਿਆ ਕਿਲੋ ਘੱਟ,
ਓਕਾ ਮੁੱਕੀ ਦਾ ਰੇਟ ਹੈ ਜਿਹੜਾ, ਉਹਦੇ 'ਚ ਪੰਦਰਾਂ ਹਜ਼ਾਰ ਦਾ ਫਰਕ ਪੈ ਜਾਏਗਾ,
ਉਹ ਚ ਪੰਦਰਾਂ ਹਜ਼ਾਰ ਰੁਪਏ ਦਾ ਫਰਕ ਪੈ ਜੂ ਅੱਜ ਦੇ ਟਾਈਮ 'ਚ।
ਪੈ ਜਾਏਗਾ ਪੰਦਰਾਂ ਵੀਹ ਹਜ਼ਾਰ ਦਾ ਪਏਗਾ ਜੀ। ਹਾਂਜੀ
ਪੰਦਰਾਂ ਵੀਹ ਹਜ਼ਾਰ ਰੁਪਏ ਦਾ ਅੱਜ ਦੇ ਟਾਈਮ 'ਚ ਫਰਕ ਪਊ ਮਿੱਤਰੋ, ਜੇ ਬਿਨ ਜੈਕ ਵਾਲਾ ਕਰਾਉਣੀ ਹੋ।
ਹਾਂਜੀ, ਬਿਨ ਜੈਕ ਵਾਲਾ ਕਰਾਂ।
ਤੇ ਜਿਵੇਂ ਹੁਣ ਜੈਕ ਵਾਲਾ ਹੈ, ਜੈਕ ਵਾਲੇ ਦੀ ਗੱਲ ਆਪਾਂ ਦੱਸੀ ਆ ਛਿਆਸੀ ਰੁਪਏ ਕਿਲੋ, ਤੇ ਉਹ 'ਚ ਕਿੰਨਾ ਫਰਕ ਪਾਤਾ ਮੋਹਨ
ਜੈਕ ਵਾਲੇ 'ਚ ਦੇਖ ਪਹਿਲਾਂ ਵੀ ਤੁਸੀਂ ਅੱਜ ਦੇ ਟਾਈਮ ਛਿਆਸੀ ਰੁਪਏ ਰੇਟ ਹੈ ਜੀ, ਪਹਿਲਾਂ ਆਪਾਂ ਨੇ ਅਠਾਸੀ ਰੁਪਏ ਦੇ, ਪਹਿਲਾਂ ਆਪਣਾ ਨੱਬੇ ਰੁਪਏ ਦੁਕਾਨ ਦਾ ਆਪਣੀ ਦਾ ਰੇਟ ਸੀ।
ਅੱਜ ਦੇ ਟਾਈਮ 'ਚ? ਹਾਂਜੀ ਹਾਂਜੀ
ਤੁਸੀਂ ਦੂਰ ਤੋਂ ਆਏ ਸੀ ਵੀ ਕਿ ਰੇਟ ਕੁਝ ਘੱਟ ਕਰੋ, ਆਪਾਂ ਨੇ ਅਠਾਸੀ ਰੁਪਏ ਕਰਿਆ ਸੀ।
ਹਾਂਜੀ ਹਾਂਜੀ ਹਾਂਜੀ
ਹੁਣ ਆਪਣਾ ਅਠਾਸੀ ਰੁਪਏ ਦੁਕਾਨ ਦਾ ਰੇਟ ਹੈ, ਤੁਹਾਡੀ ਵੀਡੀਓ ਕਰਕੇ ਆਪਾਂ ਛਿਆਸੀ ਰੁਪਏ ਕਰ ਰਹੇ ਹਾਂ ਹੁਣ ਵੀ।
ਛਿਆਸੀ ਰੁਪਏ ਮਿੱਤਰੋ ਉਹ ਚੋਂ ਕਰਤਾ।
ਹਾਂਜੀ,
ਜੇ ਗੱਲ ਕੀਤੀ ਜਾਵੇ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਉਹ ਟਰਾਲੇ 'ਚ ਵੀ ਫਰਕ ਪਊਗਾ। ਤੇ ਲੋਕੇਸ਼ਨ ਕੀ ਹੈ ਬਾਈ ਮੋਹਨ ਆਪਣੀ?
ਲੋਕੇਸ਼ਨ ਵੀਰ ਜੀ ਆਪਣੀ ਅੰਬਾਲੇ ਸ਼ਹਿਰ, ਸੰਭੂ ਟੋਲ ਪਲਾਜ਼ੇ ਤੇ, ਜਿੱਥੇ ਕਿਸਾਨ ਵੀਰ ਬੈਠੇ ਤੇ ਆਪਣੇ ਸਭ ਵੀਰਾਂ ਨੂੰ ਪਤਾ ਹੀ ਹੈ, ਉੱਥੋਂ ਰੋਡ ਆ ਰਿਹਾ ਹੈ ਬਿਲਕੁਲ ਆਪਣੇ ਕੋਲ ਅਠਾਰਾਂ ਕਿਲੋਮੀਟਰ ਚੱਲ ਕੇ ਆਪਣੀ ਦੁਕਾਨ ਹੈ ਮੋਹਨ ਇੰਟਰਪ੍ਰਾਈਜ਼ ਟਰਾਲੀ ਐਗਰੀਕਲਚਰ।
ਹਾਂਜੀ, ਠੀਕ ਹੈ ਜੀ। ਹਾਂਜੀ,
ਕਿਸੇ ਨੂੰ ਵੀ ਪੁੱਛ ਸਕਦੇ ਹੋ ਤੁਸੀਂ, ਮੋਬਾਈਲ ਨੰਬਰ ਤੁਸੀਂ ਆਪਣਾ ਦੇ ਹੀ ਦਿੱਤਾ, ਲੋਕੇਸ਼ਨ ਮੰਗਾ ਸਕਦੇ ਹੋ, ਫੋਟੋਆਂ ਟਰਾਲਿਆਂ ਦੀ ਵੀਡੀਓ ਜੋ ਮਰਜ਼ੀ ਪੁੱਛ ਸਕਦੇ ਹੋ ਤੁਸੀਂ ਆਪਣੇ ਕੋਲ ਦੂਰ ਤੋਂ ਚੱਲਣ ਤੋਂ ਪਹਿਲਾਂ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਹੈ ਬਾਈ ਜੀ?
ਮੋਬਾਈਲ ਨੰਬਰ ਸੱਤ ਜ਼ੀਰੋ ਦੋ ਸੱਤ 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 ਇੱਕ ਅੱਠ ਇੱਕ, ਸੱਤਰ ਦੋ ਸੌ ਸਤੱਤਰ ਸਤੱਤਰ ਇੱਕ ਸੌ ਇਕਿਆਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਮੋਹਨ ਜਾਣਕਾਰੀ ਦੇਣ ਲਈ। ਲੋ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।